ਦੋਸਤੋ, Punjabi Tribune ਤੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਨਗਰ ਨਿਗਮ, ਨਗਰ ਕੌਂਸਲ ਅਤੇ ਨਗਰ ਪੰਚਾਇਤ ਦੀਆਂ ਚੋਣਾਂ ਬਾਰੇ। ਦੋਸਤੋ, ਜਿਵੇਂ ਕਿ ਆਪਾਂ ਪਿਛਲੇ ਕਈ ਦਿਨਾਂ ਤੋਂ ਗੱਲਬਾਤ ਕਰਦੇ ਆ ਰਹੇ ਹਾਂ ਵੀ ਅੱਜ ਇੱਕੀ ਦਸੰਬਰ ਨੂੰ Punjab ਦੇ ਵਿੱਚ ਪੰਜ ਨਗਰ ਨਿਗਮ ਤੇ ਇਕਤਾਲੀ ਨਗਰ ਕੌਂਸਲ ਤੇ ਨਗਰ ਪੰਚਾਇਤਾਂ ਸਣੇ ਚਾਰ ਹਜ਼ਾਰ ਦੇ ਚਾਰ ਦਰਜਨ ਦੇ ਕਰੀਬ ਜਿਹੜੇ ਵਾਰਡਾਂ ਦੇ ਵਿੱਚ ਜਿਮਨੀ ਚੋਣਾਂ ਲਈ ਅੱਜ VOTING ਦਾ ਅਮਲ ਮੁਕੰਮਲ ਹੋ ਗਿਆ। ਸਵੇਰੇ ਸੱਤ ਵਜੇ VOTING ਸ਼ੁਰੂ ਹੋ ਗਈ ਸੀ ਤੇ ਜਿਹੜਾ ਹੁਣ ਚਾਰ ਵਜੇ ਤੱਕ VOTING ਸੀ ਤੇ VOTING ਮੁਕੰਮਲ ਹੋ ਚੁੱਕੀ ਹੈ ਤੇ ਵੋਟਾਂ ਦੀ ਗਿਣਤੀ ਹੋਣ ਦੇ ਨਾਲ ਨਾਲ ਜਿਹੜਾ ਹੈ ਵੋਟਾਂ ਦੇ ਇਹ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਸਭ ਦੇ ਸਾਹਮਣੇ ਆ ਰਹੇ ਨੇ। ਦੋਸਤੋ, ਜੇ ਗੱਲ ਕਰੀਏ ਇਹਨਾਂ ਚੋਣਾਂ ਬਾਰੇ ਤਾਂ ਇਹਨਾਂ ਚੋਣਾਂ ਨੂੰ ਲੈ ਕੇ Punjab ਰਾਜ ਚੋਣ ਕਮਿਸ਼ਨ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਸੀ, ਜਿਨ੍ਹਾਂ ਵੱਲੋਂ Punjab ਦੇ ਵਿੱਚ ਕੁੱਲ ਛੇ ਸੌ ਨੌ ਪੋਲਿੰਗ ਬੂਥਾਂ ਤੇ ਜਿਹੜਾ ਪਾਰਟੀਆਂ ਭੇਜੀਆਂ ਗਈਆਂ। ਚੋਣਾਂ ਸੋਲਾਂ ਸੌ ਨੌ ਪੋਲਿੰਗ ਬੂਥਾਂ ਤੇ ਹੋਈਆਂ, ਜਿੱਥੇ ਕਿ ਤੇਤੀ ਸੌ ਛੱਤੀ ਉਮੀਦਵਾਰ ਚੋਣ ਮੈਦਾਨ 'ਚ ਨਿੱਤਰੇ ਹੋਏ ਸੀਗੇ। ਉਹਨਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਹੈ ਸੈਂਤੀ ਸੌ ਬੱਤੀ ਵੋਟਰਾਂ ਨੇ ਕੀਤਾ ਹੈ ਤੇ ਇਹਨਾਂ ਚੋਣਾਂ ਨੂੰ ਪਾਰਦਰਸ਼ੀ ਤੇ ਨਿਰਪੱਖ ਢੰਗ ਨਾਲ ਨੇਪਰੇ ਚਾੜ੍ਹਨ ਲਈ Punjab ਭਰ ਦੇ ਵਿੱਚ ਤੇਈ ਹਜ਼ਾਰ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਜਾਂ ਕਹਿ ਦਈਏ ਸੁਰੱਖਿਆ ਮੁਲਾਜ਼ਮ ਤਾਇਨਾਤ ਕੀਤੇ ਗਏ ਸੀ। ਦੋਸਤੋ, ਜੇ ਇਹਨਾਂ ਬਾਰੇ ਗੱਲਬਾਤ ਕਰੀਏ ਤਾਂ ਇੱਕ ਚੀਜ਼ ਅੱਜ ਜ਼ਰੂਰ ਨਗਰ ਨਿਗਮ, ਨਗਰ ਕੌਂਸਲ ਤੇ ਨਗਰ ਪੰਚਾਇਤ ਦੀਆਂ ਚੋਣਾਂ 'ਚ ਦੇਖਣ ਨੂੰ ਮਿਲੀ ਹੈ। ਸਭ ਤੋਂ ਪਹਿਲੀ ਗੱਲ ਕਰੀਏ ਤਾਂ ਘੱਟ VOTING, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ, ਗੱਲਬਾਤ ਵੀ ਕਰਦੇ ਹਾਂ ਕਿ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ ਤੇ ਤਾਂ ਅਕਸਰ ਚਰਚਾ ਹੁੰਦੀ ਹੈ, ਪਰ ਜੇ ਅਸੀਂ ਨਾ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਤੇ ਗੱਲ ਕਰਦੇ ਹਾਂ ਤਾਂ ਉਸ 'ਚ VOTING ਬਾਰੇ ਕੋਈ ਇੰਨੀ ਗੱਲਬਾਤ ਨਹੀਂ ਕੀਤੀ ਜਾਂਦੀ, ਜਦੋਂ ਕਿ ਅਸਲ VOTING ਉੱਥੇ ਦੀ ਮਾਇਨੇ ਵੀ ਰੱਖਦੀ ਹੈ। ਅੱਜ ਵੀ ਜੇ VOTING ਦੀ ਗੱਲ ਕਰੀਏ ਤਾਂ ਹਲੇ ਚਾਰ ਵਜੇ ਤੱਕ ਦੇ ਅਧਿਕਾਰਤ ਅੰਕੜੇ ਤਾਂ ਨਹੀਂ ਆਏ, ਪਰ ਜਿਹੜੇ ਤਿੰਨ ਵਜੇ ਤੱਕ ਦੇ Punjab ਭਰ ਦੇ ਅੰਕੜੇ ਆਏ ਨੇ ਵੀ ਕਿ ਪਚਵੰਜਾ ਫੀਸਦ ਦੇ ਕਰੀਬ VOTING ਹੋਈ ਹੈ। ਤੇ ਇਸ ਦੇ ਵਿੱਚ ਜੇਕਰ ਅੱਗੇ ਹੋਰ ਹੇਠਾਂ ਪੱਧਰ ਤੇ ਦੇਖਦੇ ਹਾਂ ਤਾਂ ਕਈ ਥਾਵਾਂ ਤੇ ਇਹੋ ਜਿਹੀਆਂ ਨੇ ਜਿੱਥੇ VOTING ਬਹੁਤ ਘੱਟ ਹੋਈ ਹੈ। ਖਾਸ ਤੌਰ ਤੇ ਜੇ ਨਗਰ ਨਿਗਮ ਪਟਿਆਲਾ ਦੀ ਚੋਣ ਦੇ ਵਿੱਚ ਗੱਲ ਕਰੀਏ ਤਾਂ ਪਟਿਆਲਾ 'ਚ ਤਿੰਨ ਵਜੇ ਤੱਕ ਸਿਰਫ ਉਨੱਤੀ ਫੀਸਦ ਦੇ ਕਰੀਬ, ਮਤਲਬ ਤੀਹ ਕੁ ਫੀਸਦ VOTING ਹੋਈ ਸੀਗੀ। ਤਾਂ ਅਸੀਂ ਇਸ ਤੋਂ ਹਿਸਾਬ ਲਾ ਸਕਦੇ ਹਾਂ ਵੀ ਕਿ ਠੰਡ ਦੇ ਮਾਹੌਲ 'ਚ ਇੱਕ ਤਾਂ ਵੋਟਰਾਂ ਦਾ ਰੁਝਾਨ ਬਹੁਤ ਹੀ ਮੱਠਾ ਰਿਹਾ ਤੇ ਨਾਲ ਹੀ ਜੇਕਰ ਹੋਰ ਦੇਖੀਏ ਤਾਂ ਇੱਕ ਗੱਲ ਹੋਰ ਵੀ ਰਹੀ ਹੈ ਵੀ ਕਿ ਪਹਿਲੇ ਦਿਨ ਤੋਂ ਹੀ ਜਦੋਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀ, ਜਿਹੜੀ ਵਾਦ ਵਿਵਾਦ, ਤਕਰਾਰ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ, ਉਸ ਕਰਕੇ ਵੀ ਕਿਤੇ ਨਾ ਕਿਤੇ ਵੋਟਰ ਦੇ ਮਨ 'ਚ ਡਰ ਸੀਗਾ ਤੇ ਅੱਜ ਵੋਟਰ ਇਸੇ ਕਰਕੇ ਘੱਟ ਜਿਹੜਾ ਵੋਟ ਪਾਉਣ ਲਈ ਬਾਹਰ ਨਿਕਲਿਆ। ਪਰ ਦੋਸਤੋ, ਜੇ ਇਹਨਾਂ ਨੂੰ ਕੰਪੈਰੀਜ਼ਨ ਆਪਾਂ ਲੋਕ ਸਭਾ ਤੇ ਵਿਧਾਨ ਸਭਾ ਨਾਲ ਕਰੀਏ ਤਾਂ ਇੱਕ ਚੀਜ਼ ਜ਼ਰੂਰ ਦੇਖਣ 'ਚ ਫਰਕ ਮਿਲਿਆ ਵੀ ਅੱਗੇ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ 'ਚ ਸਵੇਰੇ ਸੱਤ ਵਜੇ ਜਦੋਂ ਪੋਲਿੰਗ ਸ਼ੁਰੂ ਹੁੰਦੀ ਹੈ, ਚਾਹੇ ਸੱਤ ਵਜੇ ਹੋਵੇ ਚਾਹੇ ਹੋਵੇ ਅੱਠ ਵਜੇ, ਤਾਂ ਪੋਲਿੰਗ ਸ਼ੁਰੂ ਹੁੰਦੇ ਹੀ ਪੋਲਿੰਗ ਬੂਥਾਂ ਦੇ ਬਾਹਰ ਵੱਡੀਆਂ ਵੱਡੀਆਂ ਲਾਈਨਾਂ ਲੱਗ ਜਾਂਦੀਆਂ ਸੀ। ਪਰ ਅੱਜ ਕਿਤੇ ਨਾ ਕਿਤੇ ਉਹ ਚੀਜ਼ ਮਿਸਿੰਗ ਦਿਖੀ ਹੈ। ਕਈ ਥਾਵਾਂ ਤੇ ਲਾਈਨਾਂ ਸੀਗੀਆਂ ਵੀ, ਪਰ ਜ਼ਿਆਦਾਤਰ ਥਾਵਾਂ ਤੇ ਉਹ ਲਾਈਨਾਂ ਨਹੀਂ ਲੱਗੀਆਂ ਦਿਖੀਆਂ। ਤਾਂ ਉਸ ਤੋਂ ਹੀ ਸਵੇਰੇ ਹੀ ਪਤਾ ਲੱਗ ਗਿਆ ਸੀਗਾ ਵੋਟਰਾਂ ਦਾ ਰੁਝਾਨ ਮੱਠਾ ਰਹਿ ਰਿਹਾ। ਤੇ ਨਾਲ ਹੀ ਦੋਸਤੋ, ਜੇਕਰ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਵੀ ਚੋਣਾਂ ਦੀ, ਵੀ ਕਿ ਭਾਵੇਂ Punjab ਰਾਜ ਚੋਣ ਕਮਿਸ਼ਨ ਤਾਂ ਇਹਨਾਂ ਚੋਣਾਂ ਨੂੰ ਪਾਰਦਰਸ਼ੀ ਤੇ ਨਿਰਪੱਖ ਢੰਗ ਨਾਲ ਨੇਪਰੇ ਚਾੜਨ ਲਈ ਤਰ੍ਹਾਂ ਤਰ੍ਹਾਂ ਦੇ ਉਹਨੇ ਪ੍ਰਬੰਧ ਕੀਤੇ ਹੋਏ ਸੀ। ਉਹਨਾਂ ਨੇ ਸਾਰੀ ਤਰ੍ਹਾਂ ਦੀ, ਚਾਹੇ ਸੁਰੱਖਿਆ ਦੇ ਬੰਦੋਬਸਤ ਤੋਂ ਕਹਿ ਲਓ ਜਾਂ ਚੋਣ ਕਮਿਸ਼ਨ ਵੱਲੋਂ ਜਿਹੜੀ ਤਿਆਰੀਆਂ ਕੀਤੀਆਂ ਜਾਂਦੀਆਂ, ਉਹ ਸਾਰੀਆਂ ਮੁਕੰਮਲ ਕੀਤੀਆਂ ਗਈਆਂ ਸੀ। ਪਰ ਅੱਜ ਦੀਆਂ ਚੋਣਾਂ 'ਚ ਸਾਨੂੰ ਕਈ ਥਾਵਾਂ ਤੇ ਫਿਰ ਵੀ ਝੜਪ ਦੀਆਂ ਘਟਨਾਵਾਂ ਜ਼ਰੂਰ ਦੇਖਣ ਨੂੰ ਮਿਲੀਆਂ ਨੇ। ਚਾਹੇ ਗੱਲ ਆਪਾਂ ਪਟਿਆਲਾ ਦੀ ਕਰ ਲਈਏ, ਲੁਧਿਆਣਾ ਦੀ ਕਰ ਲਈਏ, ਜਲੰਧਰ ਦੀ ਕਰ ਲਈਏ, ਫਗਵਾੜਾ ਦੀ ਕਰ ਲਈਏ, ਅੰਮ੍ਰਿਤਸਰ ਦੀ ਕਰ ਲਈਏ। ਇਹ ਤਾਂ ਆਪਾਂ ਪੰਜ ਨਗਰ ਨਿਗਮਾਂ ਦੇ ਨਾਮ ਲਏ ਨੇ, ਇਹਨਾਂ 'ਚ ਤਾਂ ਇਹੋ ਜਿਹੀ ਘਟਨਾਵਾਂ ਦੇਖਣ ਨੂੰ ਹੀ ਮਿਲੀਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਨਗਰ ਕੌਂਸਲਾਂ ਦੀ ਗੱਲ ਕਰੀਏ ਤਾਂ ਉਸ 'ਚ ਵੀ ਸਾਨੂੰ ਜ਼ਿਆਦਾਤਰ ਥਾਵਾਂ ਤੇ ਤਕਰਾਰਬਾਜ਼ੀਆਂ ਜਿਹੜੀਆਂ ਹੁੰਦੀਆਂ ਦਿਖਾਈ ਦਿੱਤੀਆਂ ਨੇ, ਜਿਸ ਨੂੰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸ਼ਾਂਤ ਕਰਵਾਇਆ। ਹਾਲਾਂਕਿ ਵਿਰੋਧੀ ਧਿਰ ਵੱਲੋਂ ਲਗਾਤਾਰ ਦੋਸ਼ ਲਗਾਏ ਜਾ ਰਹੇ ਨੇ ਵੀ ਕਿ ਇਹ ਝੜਪਾਂ ਜਿਹੜੀਆਂ ਨੇ ਜਾਂ ਇਹ ਤਕਰਾਰਬਾਜ਼ੀ ਦੇ ਪਿੱਛੇ ਸੱਤਾਧਾਰੀ ਧਿਰ ਦਾ ਹੱਥ ਹੈ, ਕਿਉਂਕਿ ਉਹਨਾਂ ਵੱਲੋਂ ਪੋਲਿੰਗ ਸਟੇਸ਼ਨਾਂ ਤੇ ਧੱਕੇਸ਼ਾਹੀ ਕੀਤੀ ਗਈ ਹੈ, ਜਿਸ ਦਾ ਉਹਨਾਂ ਨੇ ਵਿਰੋਧ ਕੀਤਾ, ਤਾਂ ਇਹ ਤਕਰਾਰ ਜਿਹੜਾ ਨਿਕਲ ਕੇ ਸਾਹਮਣੇ ਆਇਆ। ਪਰ ਇਹ ਵਿਰੋਧੀ ਧਿਰ ਵੱਲੋਂ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ। ਇਹ ਵੀ ਚੀਜ਼ ਦੇਖਣ ਨੂੰ ਆਈ ਹੈ ਵੀ ਕਈ ਥਾਵਾਂ ਤੇ ਲੜਾਈ ਝਗੜੇ ਬਹੁਤ ਹੀ ਗੰਭੀਰ ਰੂਪ ਲੈ ਗਏ ਸੀਗੇ, ਜਿੱਥੇ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰਾ ਮਾਮਲਾ ਸ਼ਾਂਤ ਕਰਵਾਇਆ। ਪਰ ਦੋਸਤੋ, ਜੇਕਰ ਅਸੀਂ ਦੇਖਦੇ ਹਾਂ ਤਾਂ ਜਿਹੜਾ ਸਾਨੂੰ ਸੰਵਿਧਾਨ 'ਚ ਸਭ ਤੋਂ ਵੱਡਾ ਅਧਿਕਾਰ ਮਿਲਿਆ ਆਪਣੇ ਵੋਟ ਦੀ ਵਰਤੋਂ ਦਾ, ਚਾਹੇ ਵੋਟ ਪੰਚਾਇਤੀ ਹੋਵੇ, ਚਾਹੇ ਨਗਰ ਨਿਗਮ ਦੀ ਹੋਵੇ, ਨਗਰ ਕੌਂਸਲ ਦੀ ਹੋਵੇ, ਨਗਰ ਪੰਚਾਇਤ ਦੀ ਹੋਵੇ ਜਾਂ ਵਿਧਾਨ ਸਭਾ ਜਾਂ ਲੋਕ ਸਭਾ ਦੀ ਹੋਵੇ, ਵੋਟ ਤਾਂ ਵੋਟ ਹੈ। ਆਖਿਰਕਾਰ ਸਮਾਜ ਦੇ ਲੋਕਾਂ ਨੇ ਆਪਣਾ ਪ੍ਰਤੀਨਿਧੀ ਚੁਣਨਾ ਹੈ, ਚਾਹੇ ਉਹ ਪਿੰਡ ਲੈਵਲ ਤੇ ਹੋਵੇ, ਇਲਾਕਾ ਲੈਵਲ ਤੇ ਹੋਵੇ, ਸ਼ਹਿਰ ਲੈਵਲ ਤੇ, ਵਿਧਾਨ ਸਭਾ ਲੈਵਲ ਤੇ ਹੋਵੇ ਜਾਂ ਲੋਕ ਸਭਾ ਲੈਵਲ ਤੇ ਹੋਵੇ। ਤਾਂ ਇਹ ਸਾਨੂੰ ਆਪਣੇ ਸੰਵਿਧਾਨ 'ਚ ਅਧਿਕਾਰ ਮਿਲਿਆ ਤੇ ਅਸੀਂ ਆਪਣੀ ਮਨਮਰਜ਼ੀ ਨਾਲ ਜਾਂ ਜਿਹੜਾ ਵਿਅਕਤੀ ਜਾਂ ਜਿਹੜਾ ਉਮੀਦਵਾਰ ਲੋਕ ਹਿੱਤ 'ਚ ਕੰਮ ਕਰਦਾ ਹੋਵੇ ਉਸ ਨੂੰ ਵੋਟ ਪਾ ਕੇ ਕਾਮਯਾਬ ਕਰੀਏ। ਇਹੋ ਜਿਹਾ ਸਾਨੂੰ ਅਧਿਕਾਰ ਮਿਲਿਆ ਤਾਂ ਜੋ ਸਮਾਜ ਦਾ ਵਿਕਾਸ ਕੀਤਾ ਜਾ ਸਕੇ, ਲੋਕਾਂ ਦੀ ਭਲਾਈ ਦੇ ਕੰਮ ਹੋ ਸਕਣ। ਪਰ ਜਦੋਂ ਇਹੋ ਜਿਹੇ ਹਿੰਸਕ ਝੜਪਾਂ ਅਸੀਂ ਦੇਖਦੇ ਹਾਂ, ਤਕਰਾਰਬਾਜ਼ੀਆਂ ਦੇਖਦੇ ਹਾਂ, ਲੜਾਈ ਝਗੜੇ ਦੇਖਦੇ, ਤਾਂ ਸਾਨੂੰ ਕਿਤੇ ਨਾ ਕਿਤੇ ਇੱਕ ਚੀਜ਼ ਸਪਸ਼ਟ ਤੌਰ ਤੇ ਦਿਖਾਈ ਦਿੰਦੀ ਹੈ ਵੀ ਕਿਵੇਂ ਸੰਵਿਧਾਨ 'ਚ ਜਿਹੜੇ ਸਾਨੂੰ ਅਧਿਕਾਰ ਮਿਲੇ ਨੇ ਉਹਨਾਂ ਤੇ ਘਾਣ ਕਿਵੇਂ ਕੀਤਾ ਜਾ ਰਿਹਾ, ਜਾਂ ਕਹਿ ਲਈਏ ਇੱਕ ਸੰਵਿਧਾਨ ਨੂੰ ਕਿਵੇਂ ਛਿੱਕੇ ਟੰਗ ਕੇ ਸੱਤਾਧਾਰੀ ਧਿਰ ਵੱਲੋਂ ਜਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਿਵੇਂ ਇਹ ਸਾਰੇ ਹਾਲਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜੋ ਕਿ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਇਹੋ ਜਿਹਾ ਚੋਣਾਂ ਸਮੇਂ ਤਾਂ ਖਾਸ ਤੌਰ ਤੇ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕ ਰਾਜ ਹੈ, ਲੋਕ ਹੀ ਆਪਣੇ ਨੁਮਾਇੰਦੇ ਦੀ ਚੋਣ ਕਰਦੇ ਨੇ, ਤਾਂ ਲੋਕਾਂ ਨੂੰ ਜੇਕਰ ਇਹੋ ਜਿਹੇ ਚੋਣ ਨਹੀਂ ਕਰਨ ਦਿੱਤੀ ਜਾਵੇਗੀ ਤਾਂ ਫਿਰ ਅਸੀਂ ਕਰ ਕੀ ਸਕਦੇ? ਤਾਂ ਵੀ ਇਹ ਬਹੁਤ ਹੀ ਮਾੜੀ ਗੱਲ ਹੈ ਤੇ ਨਾਲ ਹੀ ਇਸ ਲਈ ਜ਼ਿੰਮੇਵਾਰੀ ਚੋਣ ਕਮਿਸ਼ਨ ਦੀ ਤੇ ਸੂਬਾ ਸਰਕਾਰਾਂ ਦੀ ਵੀ ਬਣਦੀ ਹੈ ਵੀ ਉਹ ਜਿਹੜਾ ਹੈ ਇਸ ਸਾਰੇ ਮਸਲੇ ਨੂੰ ਬੜਾ ਸੰਜੀਦਗੀ ਨਾਲ ਲੈਣ, ਤਾਂ ਜੋ ਇਹੋ ਜਿਹੀ ਘਟਨਾਵਾਂ ਜਿਹੜੀਆਂ ਦਿਖ ਰਹੀਆਂ ਨੇ ਉਹ ਦੇਖਣ ਨੂੰ ਨਾ ਮਿਲਣ। ਪਰ ਦੋਸਤੋ, ਜੇਕਰ ਅਸੀਂ ਹੋਰ ਅੱਗੇ ਇਹਦੀ ਡੂੰਘਾਈ ਨਾਲ ਨਗਰ ਨਿਗਮ ਤੇ ਨਗਰ ਕੌਂਸਲ ਦੀ ਚੋਣਾਂ 'ਚ ਝੜਪਾਂ ਦੀ ਗੱਲ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਅੱਜ ਜ਼ਿਆਦਾਤਰ ਹਾਲਾਤ ਜਿਹੜੇ ਨੇ ਪਟਿਆਲਾ ਦੇ ਵਿੱਚ ਤਣਾਅਪੂਰਨ ਦੇਖਣ ਨੂੰ ਮਿਲੇ ਨੇ। ਇਹੀ ਹਾਲਾਤ ਜਦੋਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀ ਉਸ ਦਿਨ ਵੀ ਇਹੀ ਹਾਲਾਤ ਸੀਗੇ ਪਟਿਆਲਾ ਦੇ ਵਿੱਚ ਵੀ। ਉਸ ਦਿਨ ਵੀ ਆਪਾਂ ਨੇ ਬਾਰਾਂ ਦਸੰਬਰ ਨੂੰ ਦੇਖਿਆ ਸੀ, ਗਿਆਰਾਂ ਦਸੰਬਰ ਨੂੰ ਇਹੀ ਹਾਲਾਤ ਸੀ, ਕਿਵੇਂ ਨਾਮਜ਼ਦਗੀਆਂ ਭਰਨ ਨੂੰ ਲੈ ਕੇ ਤਕਰਾਰਬਾਜ਼ੀਆਂ ਹੋ ਰਹੀਆਂ ਸੀਗੀਆਂ। ਉੱਥੇ ਜੋ ਮਾਹੌਲ ਬਣਿਆ ਹੋਇਆ ਸੀ ਉਹ ਸਾਨੂੰ ਇੱਕ ਲੋਕ ਰਾਜ ਦੇ ਵਿੱਚ ਜਿਹੜਾ ਸ਼ੋਭਾ ਨਹੀਂ ਦਿੰਦਾ। ਉਹੀ ਹਾਲਾਤ ਕਿਤੇ ਨਾ ਕਿਤੇ ਅੱਜ ਸਵੇਰ ਤੋਂ ਹੀ ਦੇਖਣ ਨੂੰ ਮਿਲ ਗਏ ਸੀ, ਜਦੋਂ ਸਵੇਰੇ ਪਟਿਆਲਾ ਦੇ ਚਾਲੀ ਨੰਬਰ ਵਾਰਡ ਦੇ ਵਿੱਚ ਸਵੇਰੇ ਤੜਕਸਾਰ, ਹਲੇ ਪੋਲਿੰਗ ਸ਼ੁਰੂ ਵੀ ਨਹੀਂ ਹੋਈ ਸੀ, ਉਦੋਂ ਹੀ ਦੋ ਧੜਿਆਂ ਦੇ ਵਿੱਚ ਇੱਕ ਝੜਪ ਦਾ ਮਾਹੌਲ ਦੇਖਣ ਨੂੰ ਮਿਲਿਆ। ਉੱਥੇ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਲਗਾਈ ਗਈਆਂ ਤੇ ਉਸ ਵਾਰਡ ਦੇ ਵਿੱਚ, ਚਾਲੀ ਨੰਬਰ ਵਾਰਡ ਦੇ ਵਿੱਚ ਕੱਲਾ ਸਵੇਰ ਤੋਂ ਨਹੀਂ, ਸਵੇਰ ਤੋਂ ਸ਼ੁਰੂ ਹੋ ਕੇ VOTING ਤੋਂ ਪਹਿਲਾਂ ਹੀ ਮਤਲਬ ਸਾਢੇ ਪੰਜ ਛੇ ਵਜੇ ਮਾਹੌਲ ਤਣਾਅਪੂਰਨ ਬਣਨਾ ਸ਼ੁਰੂ ਹੋ ਗਿਆ ਸੀ। ਉਦੋਂ ਤੋਂ ਹੀ ਲੈ ਕੇ ਜਿਹੜਾ ਬਾਅਦ ਦੁਪਹਿਰ ਤੱਕ ਜਾਂ ਪੋਲਿੰਗ ਖਤਮ ਹੋਣ ਤੱਕ ਉੱਥੇ ਹਾਲਾਤ ਇਹੋ ਜਿਹੇ ਹੀ ਬਣੇ ਦਿਖਦੇ ਰਹੇ। ਦੋ ਤਿੰਨ ਉਮੀਦਵਾਰ ਸੀਗੇ, ਉਹ ਦੋਵੇਂ ਤਿਵੇਂ ਤਿੰਨੋਂ ਇੱਕ ਦੂਜੇ ਦੇ ਵਿਰੁੱਧ ਜਿਹੜਾ ਕੋਈ ਨਾ ਕੋਈ ਸਾਰਾ ਦਿਨ ਛੜਯੰਤਰ ਉੱਥੇ ਰਚਦੇ ਰਹੇ ਨੇ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੇ ਨੇ ਰਹੇ ਨੇ, ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਰਹੇ ਨੇ। ਇਹ ਹਾਲਾਤ ਦੇਖਣ ਨੂੰ ਮਿਲੇ ਨੇ ਤੇ ਇਸ ਮਾਮਲੇ ਨੂੰ ਲੈ ਕੇ ਭਾਜਪਾ ਨੇ ਤਾਂ ਜਿਹੜਾ ਭਾਰਤੀ Punjab ਰਾਜ ਚੋਣ ਕਮਿਸ਼ਨ ਨੂੰ ਸ਼ਿਕਾਇਤ ਤੱਕ ਦਿੱਤੀ ਹੈ ਵੀ ਉੱਥੇ ਜਿਹੜੇ ਨੇ ਸੱਤਾਧਾਰੀ ਧਿਰ ਦੇ ਕੁਝ ਆਗੂਆਂ ਵੱਲੋਂ ਬੈਠ ਕੇ ਸਾਰਾ ਕੰਮ ਕਰਵਾਇਆ ਗਿਆ। ਲਿਖਤੀ ਤੌਰ ਤੇ ਸ਼ਿਕਾਇਤ ਵੀ Punjab ਰਾਜ ਚੋਣ ਕਮਿਸ਼ਨ ਨੂੰ ਭੇਜੀ ਹੈ, ਪਰ ਇਹ ਇੱਕ ਮੰਦਭਾਗੀ ਗੱਲ ਹੈ। ਇਸੇ ਤਰ੍ਹਾਂ ਦੀ ਜੇਕਰ ਘਟਨਾ ਅਸੀਂ ਦੇਖੀਏ ਤਾਂ ਪਟਿਆਲਾ ਦੇ ਵਾਰਡ ਨੰਬਰ ਚੌਂਤੀ 'ਚ ਵੀ ਦੇਖਣ ਨੂੰ ਮਿਲੀ ਹੈ। ਉੱਥੇ ਤਾਂ ਸਾਨੂੰ ਇੱਕ ਚੀਜ਼ ਹੈਰਾਨਗੀਪੂਰਨ ਦੇਖਣ ਨੂੰ ਮਿਲੀ ਵੀ ਜਾਂ ਭਾਜਪਾ ਦਾ ਉਮੀਦਵਾਰ ਪੋਲਿੰਗ ਸਟੇਸ਼ਨ ਦੀ ਛੱਤ ਤੇ ਤੇਲ ਦੀ ਬੋਤਲ ਲੈ ਕੇ ਚੜ੍ਹ ਗਿਆ। ਇਹੋ ਜਿਹੀ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਅਸੀਂ ਦੇਖਿਆ ਨਹੀਂ, ਵੀ ਕੋਈ ਚੰਗੀ ਗੱਲ ਨਹੀਂ ਹੈ। ਪਹਿਲੀ ਗੱਲ ਤਾਂ ਇਹ ਵੀ ਭਾਜਪਾ ਉਮੀਦਵਾਰ ਦਾ ਇਹੋ ਜਿਹਾ ਰਵੱਈਆ, ਭਾਵੇਂ ਕਿ ਉਹ ਦੋਸ਼ ਲਾ ਰਹੇ ਸੀ ਸੱਤਾਧਾਰੀ ਧਿਰ ਤੇ ਵੀ ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਫਰਜ਼ੀ VOTING ਕਰਵਾਈ ਜਾ ਰਹੀ ਹੈ, ਪਰ ਉਹਨਾਂ ਵੱਲੋਂ ਦੋਸ਼ ਜੋ ਲਗਾਏ ਜਾ ਰਹੇ ਨੇ ਠੀਕ ਹੈ, ਪਰ ਉਹਨਾਂ ਦਾ ਇਹ ਰਵੱਈਆ ਵੀ ਕੋਈ ਬਹੁਤਾ ਚੰਗਾ ਨਹੀਂ ਹੈ ਵੀ ਕਿ ਤੁਸੀਂ ਤੇਲ ਦੀ ਬੋਤਲ ਲੈ ਕੇ ਪੋਲਿੰਗ ਬੂਥ ਦੀ ਛੱਤ ਤੇ ਚੜ੍ਹ ਰਹੇ ਹੋ। ਫਿਰ ਉੱਥੇ ਪੁਲਿਸ ਪਹੁੰਚਦੀ ਹੈ, ਪੁਲਿਸ ਉਹਨਾਂ ਨੂੰ ਕਾਬੂ ਕਰਦੀ ਹੈ ਤੇ ਹਿਰਾਸਤ 'ਚ ਲੈ ਲੈਂਦੀ ਹੈ।
ਉੱਥੇ ਫਿਰ ਹਾਲਾਤ ਉੱਥੇ ਵੀ ਤਣਾਅਪੂਰਨ ਬਣਦੇ ਨੇ। ਵੀ ਕਿ ਇਹੋ ਜਿਹਾ ਮਾਹੌਲ ਕੋਈ ਇੱਕ ਦੋ ਥਾਵਾਂ ਤੇ ਨਹੀਂ, ਕਈ ਥਾਵਾਂ ਤੇ ਦੇਖਣ ਨੂੰ ਮਿਲਦਾ। ਪਟਿਆਲਾ ਦੀ ਆਪਾਂ ਗੱਲ ਕਰ ਰਹੇ ਹਾਂ, ਪਟਿਆਲਾ 'ਚ ਇਹੋ ਜਿਹੇ ਹਾਲਾਤ ਦੇਖਣ ਨੂੰ ਮਿਲੇ ਨੇ ਤੇ ਇੱਕ ਦੂਜੇ ਦੇ ਦੋਸ਼ ਜਿਹੜੇ ਨੇ ਲਗਾਉਂਦੇ ਰਹੇ ਨੇ। ਤੇ ਇਸੇ ਤਰ੍ਹਾਂ ਦੇ ਹਾਲਾਤ ਆਪਾਂ ਚਾਹੇ ਅੰਮ੍ਰਿਤਸਰ ਦੀ ਗੱਲ ਕਰ ਲਈਏ, ਲੁਧਿਆਣਾ ਦੀ ਗੱਲ ਕਰ ਲਈਏ, ਜਲੰਧਰ ਦੀ ਗੱਲ ਕਰ ਲਈਏ, ਫਗਵਾੜਾ ਦੀ ਕਰ ਲਈਏ ਜਾਂ ਹੋਰਨਾਂ ਥਾਵਾਂ ਦੀ ਕਰੀਏ, ਉੱਥੇ ਵੀ ਕਿਤੇ ਨਾ ਕਿਤੇ ਸਾਨੂੰ ਇਹੋ ਜਿਹੇ ਹਾਲਾਤ ਦੇਖਣ ਨੂੰ ਮਿਲੇ ਨੇ। ਦੂਸ਼ਣਬਾਜ਼ੀ ਇੱਕ ਦੂਜੇ ਤੇ ਕਰ ਰਹੇ ਨੇ, ਚਾਹੇ ਸੱਤਾਧਾਰੀ ਧਿਰ ਦੇ ਆਗੂ ਨੇ ਵਿਰੋਧੀਆਂ ਨੂੰ ਘੇਰ ਰਹੇ ਨੇ ਵੀ ਕਿ ਉਹਨਾਂ ਕਰਕੇ ਹਾਲਾਤ ਖਰਾਬ ਹੋ ਰਹੇ ਨੇ, ਵਿਰੋਧੀ ਧਿਰ ਸੱਤਾਧਾਰੀ ਧਿਰ ਤੇ। ਹਾਲਾਂਕਿ ਉੱਥੇ ਕੀ ਹਾਲਾਤ ਸੀਗੇ ਗਰਾਊਂਡ ਲੈਵਲ ਤੇ ਤਾਂ ਜਿਹੜਾ ਹੈਗਾ ਸਮੇਂ ਦੇ ਨਾਲ ਹੀ ਸਾਹਮਣੇ ਆਣਗੇ ਵੀ ਕਿਆ ਕੌਣ ਕਿਹਦੇ ਨਾਲ ਧੱਕੇਸ਼ਾਹੀ ਕਰ ਰਿਹਾ ਸੀਗਾ। ਇਹ ਜਾਂਚ ਦਾ ਵਿਸ਼ਾ ਹੈ, ਇਹ ਜਾਂਚ ਜਾਂ ਤਾਂ ਪੁਲਿਸ ਨੇ ਕਰਨੀ ਹੈ ਜਾਂ Punjab ਰਾਜ ਚੋਣ ਕਮਿਸ਼ਨ ਨੇ ਕਰਵਾਉਣੀ। ਪਰ ਆਪਾਂ ਇੱਕ ਗੱਲ ਕਰਦੇ ਹਾਂ ਕਿ ਸਭ ਤੋਂ ਵੱਡੀ ਗੱਲ ਇਹੀ ਹੈ ਵੀ ਕਿ ਸਾਡੇ ਲੋਕ ਰਾਜ ਦੇ ਵਿੱਚ, ਲੋਕਤੰਤਰ ਦੇ ਵਿੱਚ ਸਾਨੂੰ ਜਿਹੜਾ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਦਾ ਇੱਕ ਸਾਨੂੰ ਸੰਵਿਧਾਨਕ ਹੱਕ ਮਿਲਿਆ ਹੋਇਆ, ਉਸ ਦੀ ਵਰਤੋਂ ਜਿਹੜੀ ਆ ਉਹ ਬੜੇ ਨਿਰਪੱਖ ਢੰਗ ਨਾਲ ਹੋਣੀ ਚਾਹੀਦੀ ਹੈ, ਤਾਂ ਜੋ ਅਸੀਂ ਜਾਂ ਸਾਰੇ ਹੀ ਗੱਲ ਕਰੀਏ ਤਾਂ ਲੋਕ ਹਿੱਤ ਵਿੱਚ ਕੰਮ ਕਰਨ ਵਾਲੇ ਵਿਅਕਤੀ ਦੀ ਚੋਣ ਕਰ ਸਕੀਏ। ਪਰ ਹੁਣ ਨਿੱਤ ਜਿਹੜਾ ਹੈਗਾ ਸਾਨੂੰ ਦੇਖਣ ਨੂੰ ਮਿਲਦਾ, ਪਿਛਲੇ ਲਗਭਗ ਪੰਦਰਾਂ ਵੀਹ ਸਾਲਾਂ ਤੋਂ ਹਾਲਾਤ Punjab ਦੇ ਵਿੱਚ ਇਹੋ ਜਿਹੇ ਦੇਖਣ ਨੂੰ ਮਿਲੇ ਨੇ ਕਿ ਜਦੋਂ ਇਹ ਚੋਣਾਂ ਸਮੇਂ ਧੱਕੇਸ਼ਾਹੀ ਦੀ ਅਸੀਂ ਘਟਨਾਵਾਂ ਦੇਖਦੇ ਹਾਂ। ਪਰ ਹੁਣ ਦੇਖਦੇ ਹਾਂ ਚੋਣ ਕਮਿਸ਼ਨ ਇਸ ਤੇ ਕੀ ਰਵੱਈਆ ਅਖਤਿਆਰ ਕਰਦਾ। ਹਾਲਾਂਕਿ ਇੱਕ ਚੀਜ਼ ਕੱਲ੍ਹ ਹਾਈ ਕੋਰਟ ਤੋਂ ਵੀ ਸਾਨੂੰ ਸਖਤ ਜਿਹੜੇ ਰੁਖ ਦੇਖਣ ਨੂੰ ਮਿਲਿਆ ਸੀ ਹਾਈ ਕੋਰਟ ਦਾ, ਉਹ ਵੀ ਬੜਾ ਗੰਭੀਰ ਤੇ ਚਿੰਤਾ ਦਾ ਵਿਸ਼ਾ, ਕਿਉਂਕਿ ਕੱਲ੍ਹ ਹਾਈ ਕੋਰਟ ਨੇ ਵੀ ਇੱਕ ਕੇਸ ਦੀ ਸੁਣਵਾਈ ਕਰਦੇ ਹੋਏ ਜਿਹੜਾ ਪਟਿਆਲਾ ਦੇ ਸੱਤ ਤੇ ਧਰਮਕੋਟ ਦੇ ਅੱਠ ਵਾਰਡਾਂ ਦੀ ਜਿਹੜੀ VOTING ਹੈ ਉਹ ਮੁਲਤਵੀ ਕਰਤੀ ਸੀ। ਤੇ ਇਹ ਗੱਲਾਂ ਸਾਹਮਣੇ ਆ ਰਹੀਆਂ ਕਿ ਉਹਨਾਂ ਵਾਰਡਾਂ ਦੇ ਵਿੱਚ ਜਿਹੜੇ ਉਮੀਦਵਾਰ ਨੇ ਉਹ ਲਗਭਗ ਸਾਰੀ ਵਾਰਡਾਂ 'ਚ ਇਹਨਾਂ 'ਚ ਨਿਰਵਿਰੋਧ ਜਿਤਾਏ ਗਏ ਸੀ, ਵੀ ਇਸ ਕਰਕੇ ਉਹਨਾਂ ਨੇ ਦੋਸ਼ ਲਾਏ ਨੇ ਵੀ ਸਾਨੂੰ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ, ਸਾਡੇ ਜਬਰੀ ਕਾਗਜ਼ ਰੱਦ ਕਰ ਦਿੱਤੇ, ਇਹੋ ਜਿਹੀ ਦੂਸ਼ਣਬਾਜ਼ੀਆਂ ਨੇ। ਪਰ ਹਾਈ ਕੋਰਟ ਨੇ ਹਾਲ ਦੀ ਘੜੀ ਪਟਿਆਲਾ ਦੇ ਸੱਤ ਤੇ ਧਰਮਕੋਟ ਦੇ ਅੱਠ ਵਾਰਡਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਹੈ ਉਹ ਰੱਦ ਕਰ ਦਿੱਤੇ ਸੀਗੇ, ਉਹ ਰੱਦ ਕਹਿ ਗਏ, ਸੌਰੀ ਮਾਫ ਕਰਨਾ ਦੋਸਤੋ, ਵੀ ਕਿ ਉਹਨਾਂ ਨੇ ਚੋਣ ਮੁਲਤਵੀ ਕਰਨ ਦਾ ਫੈਸਲਾ ਕੀਤਾ ਸੀ ਵੀ ਕਿ ਇਹਨਾਂ ਥਾਵਾਂ ਤੇ ਹੁਣ ਚੋਣ ਪ੍ਰਕਿਰਿਆ ਦੁਬਾਰਾ ਸ਼ੁਰੂ ਕੀਤੀ ਜਾਵੇਗੀ। ਪਰ ਉਹ ਕਦੋਂ ਹੋਵੇਗੀ, ਉਹਦਾ ਕੀ ਸ਼ਡਿਊਲ ਹੋਵੇਗਾ, ਹਾਲੇ ਕੁਝ ਨਹੀਂ ਕਹਿ ਸਕਦੇ। ਪਰ ਹਾਲ ਦੀ ਘੜੀ ਤਾਂ ਇੱਕ ਚੀਜ਼ ਸਪਸ਼ਟ ਹੈ ਵੀ ਕਿ ਪਟਿਆਲਾ ਦੇ ਵਿੱਚ, Punjab ਦੇ ਵਿੱਚ ਪੰਜ ਨਗਰ ਨਿਗਮ ਤੇ ਇਕਤਾਲੀ ਨਗਰ ਕੌਂਸਲ, ਨਗਰ ਪੰਚਾਇਤਾਂ ਦੀ, ਇਸ ਤੋਂ ਇਲਾਵਾ ਚਾਰ ਦਰਜਨ ਦੇ ਕਰੀਬ ਵਾਰਡਾਂ ਦੇ ਵਿੱਚ ਜਿਮਨੀ ਚੋਣਾਂ ਦਾ ਅਮਲ ਲਗਭਗ ਪੂਰਾ ਹੋ ਚੁੱਕਿਆ ਹੈ। ਪੰਜ ਵਜੇ ਤੋਂ ਉੱਪਰ ਸਮਾਂ ਹੋ ਗਿਆ, VOTING ਚਾਰ ਵਜੇ ਤੱਕ ਹੋਣੀ ਸੀ ਤੇ ਉਸ ਤੋਂ ਤੁਰੰਤ ਬਾਅਦ ਵੋਟਾਂ ਮੁਕੰਮਲ ਹੋਣ ਤੋਂ ਬਾਅਦ ਜਿਹੜਾ ਉੱਥੇ ਹੀ ਗਿਣਤੀ ਹੋ ਕੇ ਜਿਹੜੇ ਵੀ ਜੇਤੂ ਉਮੀਦਵਾਰ ਹੋਣਗੇ ਉਹਨਾਂ ਨੂੰ ਉੱਥੇ ਹੀ ਐਲਾਨ ਕਰਨੇ ਸੀਗੇ। ਉਹ ਪ੍ਰਕਿਰਿਆ ਚੱਲ ਰਹੀ ਹੈ, ਪਰ ਹੁਣ ਤੱਕ ਜੋ ਅੰਕੜੇ ਪਤਾ ਲੱਗੇ ਸੀ ਜ਼ਿਆਦਾਤਰ ਥਾਵਾਂ ਤੇ ਸੱਤਾਧਾਰੀ ਧਿਰ ਦੇ ਉਮੀਦਵਾਰ ਜੇਤੂ ਕਰਾਰ ਦਿੱਤੇ ਜਾ ਰਹੇ ਨੇ। ਫਿਰ ਇਹਨਾਂ ਵੱਲੋਂ ਹੀ ਅੱਗੇ ਨਗਰ ਨਿਗਮਾਂ ਦੇ ਵਿੱਚ ਤਾਂ ਮੇਅਰ ਦੀ ਚੋਣ ਕੀਤੀ ਜਾਵੇਗੀ, ਉੱਥੇ ਪ੍ਰਧਾਨ ਦੀ ਚੋਣ ਹੋਵੇਗੀ। ਤਾਂ ਦੇਖਦੇ ਹਾਂ ਹੁਣ ਕੌਣ ਕਿੱਥੇ ਕੌਣ ਜਿੱਤਦਾ ਹੈ, ਕੌਣ ਬਾਜੀ ਮਾਰਦਾ ਹੈ, ਕਿਹੜੇ ਨਗਰ ਨਿਗਮ ਦੇ ਵਿੱਚ ਕਿਹਦੇ ਜ਼ਿਆਦਾ ਉਮੀਦਵਾਰ ਜਿੱਤਦੇ ਨੇ, ਕਿਹੜੀ ਪਾਰਟੀ ਦੇ ਜ਼ਿਆਦਾ ਕੌਂਸਲਰ ਜਿੱਤ ਕੇ ਸਾਹਮਣੇ ਆਉਂਦੇ ਨੇ, ਇਹ ਸਭ ਕੁਝ ਸਾਨੂੰ ਸ਼ਾਮ ਤੱਕ ਜਾਂ ਸਵੇਰ ਤੱਕ ਸਾਰੀ ਜਾਣਕਾਰੀ ਆ ਜਾਏਗੀ ਤੇ ਜਿਵੇਂ ਇਹ ਜਾਣਕਾਰੀ ਸਾਡੇ ਤੱਕ ਪਹੁੰਚੇਗੀ, ਅਸੀਂ ਤੁਹਾਡੇ ਤੱਕ ਵੀ ਪਹੁੰਚਾਉਂਦੇ ਰਵਾਂਗੇ। ਪਰ ਅਸੀਂ ਇੱਕ ਵਾਰ ਫਿਰ ਕਹਿਣਾ ਚਾਹਾਂਗੇ ਵੀ ਕਿ ਲੋਕ ਰਾਜ ਦੇ ਵਿੱਚ ਚੋਣਾਂ ਪਾਰਦਰਸ਼ੀ ਤੇ ਨਿਰਪੱਖ ਢੰਗ ਨਾਲ ਹੋਣੀਆਂ ਚਾਹੀਦੀਆਂ, ਇਹਦੀ ਜ਼ਿੰਮੇਵਾਰੀ ਚੋਣ ਕਮਿਸ਼ਨ ਦੀ ਬਣਦੀ ਹੈ ਤੇ ਚੋਣ ਕਮਿਸ਼ਨ ਨੂੰ ਇਸ ਵੱਲ ਪੂਰਾ ਧਿਆਨ ਦੇਣ ਦੀ ਲੋੜ ਹੈ। ਤੇ ਨਾਲ ਹੀ ਗੱਲ ਇਹ ਵੀ ਹੈ, ਸਾਡੇ ਵੋਟਰਾਂ ਨੂੰ ਵੀ ਇੱਕ ਗੱਲ ਅਸੀਂ ਵਾਰ-ਵਾਰ ਅਪੀਲ ਕਰਦੇ ਹਾਂ ਵੀ ਕਿ ਇਹੋ ਜਿਹੇ ਸਮੇਂ ਚੋਣਾਂ ਚਾਹੇ ਕੋਈ ਵੀ ਹੋਣ, ਚਾਹੇ ਲੋਕ ਸਭਾ ਦੀ ਹੋਵੇ, ਵਿਧਾਨ ਸਭਾ ਦੀ ਹੋਵੇ, ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤ ਜਾਂ ਸਰਪੰਚੀ ਦੀ ਹੋਵੇ, ਚੋਣ ਕੋਈ ਵੀ ਹੋਵੇ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਾਨੂੰ ਇਹ ਇੱਕ ਬਹੁਤ ਮਹੱਤਵਪੂਰਨ ਜ਼ਿੰਮੇਵਾਰੀ ਜਿਹੜੀ ਸੰਵਿਧਾਨ ਦੇ ਵਿੱਚ ਮਿਲੀ ਹੈ, ਸਾਨੂੰ ਅਧਿਕਾਰ ਹੈ ਸਾਡਾ ਵੀ ਕਿ ਅਸੀਂ ਆਪਣੇ ਪ੍ਰਤੀਨਿਧੀ ਚੋਣ ਅਸੀਂ ਆਪ ਕਰੀਏ, ਆਪਣੇ ਵੋਟ ਦੀ ਵਰਤੋਂ ਨਾਲ ਕਰੀਏ। ਤਾਂ ਇਸ ਲਈ ਸਾਨੂੰ ਵੋਟ ਦੇ ਅਧਿਕਾਰ ਦੀ ਵਰਤੋਂ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਤੇ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ 'ਚ ਚੋਣ ਕਮਿਸ਼ਨ ਹੁਣ ਕੀ ਰਿਐਕਸ਼ਨ ਲੈਂਦਾ ਜਾਂ ਹੁਣ ਨਤੀਜਿਆਂ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਦੀ ਕਿਹੜੀ ਜੋੜ ਤੋੜ ਸ਼ੁਰੂ ਹੁੰਦੀ ਹੈ ਕਿ ਕੌਣ ਕਿਸ ਨੂੰ ਮੇਅਰ ਬਣਾਉਂਦਾ ਹੈ, ਕੌਣ municipal council ਦਾ ਪ੍ਰਧਾਨ ਬਣਾਉਂਦਾ ਹੈ, ਇਹ ਵੀ ਹੁਣ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਹੁਣ ਰਾਜਨੀਤਿਕ ਪਾਰਟੀਆਂ 'ਚ ਇਹ ਜੋੜ ਤੋੜ ਸ਼ੁਰੂ ਹੋ ਜਾਏਗੀ। ਤਾਂ ਜੋ ਵੀ ਕੁਝ ਅਪਡੇਟ ਹੋਵੇਗੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।